ਕਿਸੇ ਵਕਤ ਰੋਟੀ ਪੱਕਣੀ, ਕਿਸੇ ਨਾ ਪੱਕਣੀ, ਜਾਂ ਸਬਜ਼ੀ ਬਣਨੀ ਕਿਸੇ ਵਕਤ ਨਾ ਬਣਨੀ ਅਤੇ ਅਚਾਰ ਨਾਲ ਖਾ ਲੈਣੀ, ਜਾਂ ਕਿਤੋਂ ਜਦੋਂ ਕੰਮ ਵਾਲੇ ਮਤਲਬ ਥੋੜ੍ਹਾ ਅਚਾਰ ਲਿਆਉਣਾ, ਸਬਜ਼ੀ ਆਖਣਾ ਸਬਜ਼ੀ ਮੈਨੂੰ ਥੋੜ੍ਹੀ ਦੇ ਦਿਓ, ਅਤੇ ਚੱਲ ਦੇ ਦੂ ਦੇਣੀ ਆ ਸਬਜ਼ੀ ਸੁਬਜ਼ੀ ਅਤੇ ਉਹਨਾਂ ਨਾਲ ਟਾਈਮ ਪਾਸ ਕਰ ਲੈਣਾ। ਕਈ ਵਾਰ ਚਾਹ ਬਣਾ ਕੇ ਚਾਹ ਨਾਲ ਖਾ ਲੈਣੀ। ਕੰਮ ਕਾਰ ਕਰਦੇ ਸੀ ਲੱਕੜ ਦਾ ਅਤੇ ਬਹੁਤ ਵਧੀਆ ਕਰਦੇ ਸੀ। ਮੇਰਾ ਚਲੋ ਰੋਟੀ ਪਾਣੀ ਚੱਲ ਜਾਂਦਾ ਸੀ, ਜਿਸ ਤਰ੍ਹਾਂ ਦਾ ਚਲੋ ਠੀਕ ਚੱਲਦਾ ਸੀ। ਅਤੇ ਹੁਣ ਜਦੋਂ ਦਾ ਇਹਨਾਂ ਦਾ ਐਕਸੀਡੈਂਟ ਹੋ ਗਿਆ, ਉਦੋਂ ਦਾ ਫਿਰ ਮੈਂ ਘਰਾਂ ਦਾ ਕੰਮ ਫੜ ਲਿਆ ਅਤੇ ਉਦੋਂ ਦਾ ਮੈਂ ਘਰਾਂ ਦਾ ਕੰਮ ਕਰਦੀ ਹਾਂ ਅਤੇ ਇਹ ਨਹੀਂ ਕੰਮ ਕਰ ਪਾਏ ਕੰਮ, ਉਦੋਂ ਦਾ ਮਤਲਬ ਘਰੇ ਹੀ ਰਹਿੰਦੀ ਆ। ਫਿਰ ਜਿੱਦਣ ਮੈਂ ਕੰਮ ਕੁੰਮ ਕਰਦੀ ਸਾਂ ਥੋੜ੍ਹਾ ਬਹੁਤਾ ਪਹਿਲੋਂ, ਅਤੇ ਉਹਨਾਂ ਮੈਨੂੰ ਮੇਰੀ ਸਹਾਇਤਾ ਥੋੜ੍ਹੀ ਬਹੁਤੀ ਦਿੱਤੇ ਪੈਸੇ ਪੂਸੇ ਵੀ ਚੱਲ ਕੋਈ ਗੱਲ ਨਹੀਂ ਲੱਥ ਜਾਣਗੇ, ਤੂੰ ਕੰਮ ਕਰੇਗੀ। ਉਹ ਅਜੇ ਤੱਕ ਮੈਂ ਲਾਉਂਦੀ ਫਿਰਦੀ ਹਾਂ ਪੈਸੇ, ਅਜੇ ਤੱਕ ਲਾਉਣ ਡਈ ਹਾਂ। ਬੱਚੀ ਮੇਰੀ ਆ ਵਿਆਹ ਤੋਂ ਸੱਤ ਅੱਠ ਸਾਲ ਤੋਂ ਬਾਅਦ 'ਚ ਹੋਈ ਆ ਅਤੇ ਉਹ ਤੋਂ ਬਾਅਦ 'ਚ ਅਸੀਂ ਚਲੋ ਇੱਥੇ ਰਹਿਣ ਰੂਹਣ ਲੱਗ ਪਏ ਹਾਂ ਅਤੇ ਉਹਨਾਂ ਹੈਂ ਬੜਾ ਵਧੀਆ ਚਲੋ ਕੰਮ ਕੁੰਮ ਕਰਦੀ ਸਾਂ ਵਿਚਾਰੇ, ਇਹ ਲਾਗੋਂ ਸਾਂਭਦੇ ਸੂੰਭਦੇ ਸੀ ਬੱਚੀ ਨੂੰ ਅਤੇ ਮੈਂ ਕੰਮ 'ਤੇ ਚਲ ਜਾਂਦੀ ਸਾਂ ਅਤੇ ਆ ਦੁੱਧ ਦੱਧ ਮਾੜਾ ਮੋਟਾ ਬਣਾ ਕੇ ਦੇ ਜਾਂਦੀ ਹਾਂ ਸੁੱਕਾ ਅਤੇ ਪਿਆ ਪੂ ਛੱਡਦੇ ਸੀ। ਜਿੱਦਾਂ ਚਿਰ ਤੱਕ ਚਲੋ ਠੀਕ ਰਹੇ, ਬਹੁਤ ਵਧੀਆ ਸਾਥ ਦਿੱਤਾ ਅਤੇ ਹੁਣ ਜਦੋਂ ਨਹੀਂ ਫਿਰ ਤਾਂ ਕੀ ਕਰਨਾ, ਫਿਰ ਤਾਂ ਹੁਣ ਓਨਾ ਚਿਰ ਮੈਂ ਹੀ ਦੇ ਰਹੀ ਸਾਥ, ਫਿਰ ਕੀ ਕਰਨਾ, ਹੁਣ ਮੇਰਾ ਫਰਜ਼ ਆ। Khalsaaid ਵਾਲੇ ਮੇਰੀ ਸੱਸ ਨੇ ਜਸਵੀਰ ਕੌਰ ਨੇ ਦੱਸਿਆ ਸੀ ਜੀ, ਉਹਨਾਂ ਕਿਹਾ ਵੀ ਤੁਹਾਡੀ ਬਹੁਤ ਸਹਾਇਤਾ ਕਰਨਗੇ, ਤੁਹਾਡੀ ਬੱਚੀ ਪੂਰੀ ਪੜ੍ਹਾਉਣਗੇ। ਅਸੀਂ Khalsaaid ਦਾ ਧੰਨਵਾਦ ਕਰਦੇ ਹਾਂ, ਜਿਹੜੇ ਮੇਰੀ ਬੱਚੀ ਦੀ ਫੀਸ ਭਰ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦੇ।